ਦਰਬਾਰ ਸਾਹਿਬ ਦੇ ਮੂਹਰਲੇ ਪਾਸੇ ਆ ਦੇਖੋ ਵੱਡੀਆਂ ਤੋਪਾਂ ਦੋ ਪੁਰਾਣੀਆਂ ਲਾਈਆਂ ਹੋਈਆਂ, ਇੱਕ ਇਹ ਆ ਤੇ ਇੱਕ ਦੂਜੇ ਪਾਸੇ ਵੀ, ਇਸ ਪਾਸੇ ਵੀ ਇਹਦੇ ਨਾਲ ਦੀ ਵੱਡੀ ਤੋਪ ਲਾਈ ਹੋਈ ਆ। ਬਹੁਤ ਸੋਹਣੀਆਂ ਪੁਰਾਣੀਆਂ ਤੋਪਾਂ ਵਾ, ਇਹਨਾਂ ਨੂੰ ਇੱਥੇ ਸੰਭਾਲਿਆ ਗਿਆ ਵਾ। ਨਿਸ਼ਾਨ ਸਾਹਿਬ ਵੀ ਬੂਟਿਆਂ ਦੇ ਵਿਚਾਲੇ ਆ ਬਿਲਕੁਲ। ਉਧਰ ਨੂੰ ਵੀ ਕੈਮਰਾ ਮਾਰ ਕੇ ਦਿਖਾ ਦਿਓ। ਵੱਡੇ ਬੂਟਿਆਂ ਦੇ ਵਿੱਚ ਨਿਸ਼ਾਨ ਸਾਹਿਬ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਆ ਗੁਰਦੁਆਰਾ ਸਾਰਾਗੜ੍ਹੀ ਸਾਹਿਬ ਫਿਰੋਜ਼ਪੁਰ। ਇਹ ਗੁਰਦੁਆਰਾ ਸਾਹਿਬ ਉਹਨਾਂ ਸੂਰਬੀਰ ਬਹਾਦਰਾਂ ਦੀ ਯਾਦ ਦੇ ਵਿੱਚ ਬਣਿਆ ਹੋਇਆ ਜਿਨ੍ਹਾਂ ਨੇ ਸਾਰਾਗੜ੍ਹੀ ਦੀ ਲੜਾਈ ਦੇ ਵਿੱਚ 21 ਸੂਰਬੀਰ ਬਹਾਦਰਾਂ ਨੇ ਸ਼ਹੀਦੀ ਪਾਈ ਸੀ। ਆਜੋ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਬਹੁਤ ਹੀ ਸੋਹਣਾ ਸਥਾਨ ਬਣਾਇਆ ਹੋਇਆ ਵਾ ਫਿਰੋਜ਼ਪੁਰ ਦੇ ਵਿੱਚ। ਆਜੋ ਦਿਖਾਣੇ ਤੁਹਾਨੂੰ ਗੁਰਦੁਆਰਾ ਸਾਹਿਬ। ਦਰਬਾਰ ਸਾਹਿਬ ਬਹੁਤ ਹੀ ਸੋਹਣੀ ਬਿਲਡਿੰਗ ਬਣਾਈ ਗਈ ਆ, ਬੜਾ ਸੋਹਣਾ, ਇਹਦੀ ਦਿੱਖ ਬੜੀ ਵਧੀਆ ਵਾ। ਦਰਬਾਰ ਸਾਹਿਬ ਦੇ ਮੂਹਰਲੇ ਪਾਸੇ ਆ ਦੇਖੋ ਵੱਡੀਆਂ ਤੋਪਾਂ ਦੋ ਪੁਰਾਣੀਆਂ ਲਾਈਆਂ ਹੋਈਆਂ, ਇੱਕ ਇਹ ਆ ਤੇ ਇੱਕ ਦੂਜੇ ਪਾਸੇ ਵੀ, ਇਸ ਪਾਸੇ ਵੀ ਇਹਦੇ ਨਾਲ ਦੀ ਵੱਡੀ ਤੋਪ ਲਾਈ ਹੋਈ ਆ। ਬਹੁਤ ਸੋਹਣੀਆਂ ਪੁਰਾਣੀਆਂ ਤੋਪਾਂ ਵਾ, ਇਹਨਾਂ ਨੂੰ ਇੱਥੇ ਸੰਭਾਲਿਆ ਗਿਆ ਵਾ। ਤੇ ਉਧਰ ਜੇ ਆਪਾਂ ਦਰਬਾਰ ਸਾਹਿਬ ਵੱਲ ਨੂੰ ਜਦੋਂ ਪੌੜੀਆਂ ਚੜ੍ਹਦੇ ਆ ਤਾਂ ਦੋਵੇਂ ਪਾਸੇ ਨਿੱਕੀਆਂ ਤੋਪਾਂ ਹੋਰ ਆ ਉਤਲੇ ਪਾਸੇ, ਇੱਕ ਇਸ ਪਾਸੇ ਤੋਪ ਆ, ਇੱਕ ਦੂਜੇ ਪਾਸੇ ਤੋਪ ਆ। ਬੜੀਆਂ ਵਧੀਆ ਲੱਗਦੀਆਂ ਇਹ ਵੀ ਦਰਬਾਰ ਸਾਹਿਬ ਦੇ ਮੂਹਰੇ। ਸਾਰਾਗੜ੍ਹੀ ਬਰਤਾਨਵੀ ਫਰੰਟੀਅਰ ਅਤੇ ਅਫਗਾਨਿਸਤਾਨ ਦੀ ਸਰਹੱਦ ਨੇੜੇ ਅਤੇ ਮੌਜੂਦਾ ਸਮੇਂ ਪਾਕਿਸਤਾਨ ਦੇ ਪ੍ਰਾਂਤ ਖੈਬਰ ਪਖਤੂਨਖਵਾ ਦੇ ਜ਼ਿਲ੍ਹਾ ਕੋਹਾਟ ਵਿੱਚ ਸਮਾਨਾ ਦੀ ਘਾਟੀ ਵਿੱਚ ਸਥਿਤ ਇੱਕ ਛੋਟਾ ਜਿਹਾ ਪਿੰਡ ਸੀ। ਕਿਸੇ ਸਮੇਂ ਇਹ ਇਲਾਕਾ Maharaja ranjit singh ਦੇ ਰਾਜ ਅਧੀਨ ਵੀ ਰਿਹਾ, ਪਰ ਸ਼ੇਰੇ ਪੰਜਾਬ ਦੇ ਰਾਜ ਪ੍ਰਬੰਧ ਤੋਂ ਬਾਅਦ ਸ਼ੇਰੇ ਪੰਜਾਬ ਦੇ ਵਾਰਸਾਂ ਤੋਂ ਖੋਹ ਕੇ 19ਵੀਂ ਸਦੀ ਦੇ ਅਖੀਰ ਵਿੱਚ ਅੰਗਰੇਜ਼ਾਂ ਨੇ ਇਹ ਇਲਾਕਾ ਅੰਗਰੇਜ਼ ਸਾਮਰਾਜ ਅਧੀਨ ਕਰ ਲਿਆ। ਇੱਥੇ Saragarhi chaunki ਦਾ ਨਿਰਮਾਣ 1891 ਵਿੱਚ ਕੀਤਾ ਗਿਆ ਸੀ। ਇਹ ਚੌਂਕੀ ਕਿਲ੍ਹਾ ਲੋਕਹਾਟ ਤੇ ਕਿਲ੍ਹਾ ਗੁਲਿਸਤਾਨ ਦੇ ਵਿਚਕਾਰ ਬਣੀ ਹੋਈ ਸੀ। ਇਹਨਾਂ ਦੋਵਾਂ ਕਿਲ੍ਹਿਆਂ ਦੀ ਭੂਗੋਲਿਕ ਸਥਿਤੀ ਇਸ ਤਰ੍ਹਾਂ ਦੀ ਸੀ ਕਿ ਇਹਨਾਂ ਕਿਲ੍ਹਿਆਂ ਦੇ ਦਰਮਿਆਨ ਸਿੱਧਾ ਵੇਖ ਕੇ ਸੰਪਰਕ ਨਹੀਂ ਕੀਤਾ ਜਾ ਸਕਦਾ ਸੀ, ਕਿਉਂਕਿ ਉਸ ਸਮੇਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਸੰਦੇਸ਼ ਭੇਜਣ ਲਈ ਸੂਰਜ ਦੀ ਰੌਸ਼ਨੀ ਤੇ ਸ਼ੀਸ਼ੇ ਦੀ ਮਦਦ ਨਾਲ ਕੇਵਲ ਦਿਖਾਈ ਦੇਣ ਵਾਲੇ ਸੰਕੇਤਾਂ ਰਾਹੀਂ ਸੰਦੇਸ਼ ਭੇਜਿਆ ਜਾ ਸਕਦਾ ਸੀ। ਇਸ ਤਕਨੀਕ ਨੂੰ ਹੀਲੀਓਗ੍ਰਾਫੀ ਵੀ ਕਿਹਾ ਜਾਂਦਾ ਹੈ। ਇਸ ਤਕਨੀਕ ਨਾਲ ਬਹੁਤ ਦੂਰ ਤੱਕ ਸੰਦੇਸ਼ ਭੇਜਣਾ ਸੰਭਵ ਨਹੀਂ ਸੀ। ਇਸੇ ਕਰਕੇ ਇਹਨਾਂ ਦੋਵਾਂ ਕਿਲ੍ਹਿਆਂ ਦੇ ਅੱਧ ਵਿਚਕਾਰ Saragarhi chaunki ਦੀ ਸਥਾਪਨਾ ਕੀਤੀ ਗਈ ਸੀ। ਇਸ ਰਾਹੀਂ ਕਿਲ੍ਹਾ ਲੋਕਹਾਟ ਤੇ ਕਿਲ੍ਹਾ ਗੁਲਿਸਤਾਨ ਦਰਮਿਆਨ ਸੰਚਾਰ ਸੰਭਵ ਹੋ ਸਕਿਆ।
ਇਸ ਨਾਲ ਇਹਨਾਂ ਕਿਲ੍ਹਿਆਂ ਦੇ ਆਸ-ਪਾਸ ਦੀਆਂ ਗਤੀਵਿਧੀਆਂ ਉੱਤੇ ਨਜ਼ਰ ਰੱਖਣ ਤੇ ਇੱਕ ਦੂਜੇ ਨੂੰ ਸੁਚੇਤ ਕਰਨਾ ਆਸਾਨ ਹੋ ਗਿਆ ਸੀ। ਇਸ ਲਈ Saragarhi chaunki ਇਹਨਾਂ ਦੋਵਾਂ ਕਿਲ੍ਹਿਆਂ ਦੀ ਸੁਰੱਖਿਆ ਲਈ ਬਹੁਤ ਅਹਿਮ ਸੀ। Maharaja ranjit singh ਦੇ ਰਾਜ ਪ੍ਰਬੰਧ ਤੋਂ ਬਾਅਦ ਜਦੋਂ ਅੰਗਰੇਜ਼ਾਂ ਨੇ ਇਹ ਇਲਾਕਾ ਆਪਣੇ ਸਾਮਰਾਜ ਅਧੀਨ ਕਰ ਲਿਆ ਤਾਂ ਲੜਾਕੇ ਪਠਾਨ ਤੇ ਕਬਾਇਲੀ ਲੋਕਾਂ ਨੇ ਅੰਗਰੇਜ਼ਾਂ ਦੀ ਅਧੀਨਗੀ ਨੂੰ ਪ੍ਰਵਾਨ ਨਾ ਕੀਤਾ ਤੇ ਅੰਗਰੇਜ਼ਾਂ ਦੇ ਖਿਲਾਫ 1896 ਵਿੱਚ ਬਗਾਵਤ ਦਾ ਝੰਡਾ ਚੁੱਕ ਲਿਆ ਅਤੇ ਬਹੁਤ ਸਾਰੇ ਹਮਲੇ ਵੀ ਕੀਤੇ, ਪਰ ਉਹ ਸਾਰੇ ਹਮਲਿਆਂ ਦੇ ਵਿੱਚ ਅਸਫਲ ਰਹੇ। ਤਾਂ ਉਹਨਾਂ ਨੇ ਅਖੀਰ ਦੇ ਵਿੱਚ ਸਲਾਹ ਮਸ਼ਵਰਾ ਕਰਕੇ ਇਹ ਸਕੀਮ ਘੜੀ ਕਿ ਸਾਰਾਗੜ੍ਹੀ ਜੋ ਚੌਂਕੀ ਹੈ ਉਸ 'ਤੇ ਹਮਲਾ ਕੀਤਾ ਜਾਵੇ, ਕਿਉਂਕਿ ਉੱਥੇ ਬਹੁਤ ਹੀ ਘੱਟ ਗਿਣਤੀ ਜੋ 21 ਜਵਾਨਾਂ ਦੀ ਨਫਰੀ ਤਾਇਨਾਤ ਸੀ। ਉਹਨਾਂ ਨੇ ਇਸ ਚੌਂਕੀ ਨੂੰ 12 ਸਤੰਬਰ ਵਾਲੇ ਦਿਨ ਚਾਰੇ ਪਾਸਿਓਂ ਘੇਰਾ ਪਾ ਲਿਆ ਤੇ ਇੱਕ ਬਹੁਤ ਵੱਡਾ ਹਮਲਾ ਬੋਲ ਦਿੱਤਾ। ਇਸ ਹਮਲੇ ਦੇ ਵਿੱਚ ਇਸ ਚੌਂਕੀ ਦਾ ਸਾਰੀ ਦੁਨੀਆ ਨਾਲੋਂ ਸੰਪਰਕ ਟੁੱਟ ਗਿਆ। ਇਸ ਚੌਂਕੀ ਦੀ ਕਮਾਂਡ ਬਾਬਾ ਈਸ਼ਰ ਸਿੰਘ ਜੀ ਗਿੱਲ ਹਵਾਲਦਾਰ ਪਿੰਡ ਝੋਰੜਾਂ ਜ਼ਿਲ੍ਹਾ ਲੁਧਿਆਣਾ ਕੋਲ ਸੀ। ਦੁਸ਼ਮਣਾਂ ਨੇ ਬਾਬਾ ਈਸ਼ਰ ਸਿੰਘ ਜੀ ਕਮਾਂਡਰ ਨੂੰ ਬਹੁਤ ਲਾਲਚ ਦਿੱਤੇ ਤੇ ਉਹ ਚੌਂਕੀ ਖਾਲੀ ਕਰ ਦੇਣ ਬਾਰੇ ਕਿਹਾ ਕਿ ਅਸੀਂ ਤੁਹਾਨੂੰ ਇੱਥੋਂ ਸੁਰੱਖਿਅਤ ਲਾਂਘਾ ਦੇ ਕੇ, ਇਨਾਮ ਦੇ ਕੇ ਇੱਥੋਂ ਕੱਢਾਂਗੇ, ਪਰ ਬਾਬਾ ਜੀ ਬੜੇ ਅਣਖੀਲੇ ਸੁਭਾਅ ਵਾਲੇ ਸਨ, ਉਹਨਾਂ ਨੇ ਦੁਸ਼ਮਣਾਂ ਦੀ ਇੱਕ ਨਾ ਮੰਨੀ। ਕਰਨਲ ਹਾਰਟਨ Lockhart ਕਿਲ੍ਹੇ ਤੋਂ ਸਭ ਕੁਝ ਤੱਕ ਰਿਹਾ ਸੀ। 9:30 ਵਜੇ ਦੇ ਕਰੀਬ ਲੜਾਈ ਸ਼ੁਰੂ ਹੋਈ। 6 ਘੰਟੇ ਬੀਤ ਗਏ ਸਨ। 600 ਦੇ ਕਰੀਬ ਕਬਾਇਲੀ ਤੇ ਗੜ੍ਹੀ ਦੇ ਅੰਦਰ 12 ਸਿੱਖ ਫੌਜੀ ਸ਼ਹੀਦ ਹੋ ਚੁੱਕੇ ਸਨ। ਗੋਲੀ ਸਿੱਕਾ ਵੀ ਕਿਨਾਰੇ ਤੇ ਸੀ, ਪਰ ਸਿੱਖ ਫੌਜੀ ਜਵਾਨ ਚੜ੍ਹਦੀ ਕਲਾ ਵਿੱਚ ਸਨ। ਕਿਵੇਂ ਨਾ ਕਿਵੇਂ ਦੁਸ਼ਮਣ ਨੇ ਇੱਕ ਪਾਸੇ ਕੰਧ ਵਿੱਚ ਪਾੜ ਪਾ ਲਿਆ, ਪਰ ਸਿੱਖ ਫੌਜੀਆਂ ਨੇ ਉਹਨਾਂ ਨੂੰ ਗੜ੍ਹੀ ਦੇ ਅੰਦਰ ਦਾਖਲ ਨਾ ਹੋਣ ਦਿੱਤਾ। ਤਾਂ ਦੁਸ਼ਮਣ ਨੇ ਤਰਕੀਬ ਘੜੀ ਕਿ ਆਸੇ-ਪਾਸੇ ਘਾਹ ਫੂਸ ਇਕੱਠਾ ਕਰਕੇ ਅੱਗ ਲਗਾ ਦਿੱਤੀ ਗਈ, ਧੂੰਆਂ ਹੀ ਧੂੰਆਂ ਹੋ ਗਿਆ। ਅੰਦਰੋਂ ਫੌਜੀ ਸਿਰਫ ਬੋਨਟਾਂ ਨਾਲ ਹੀ ਲੜ ਰਹੇ ਸਨ। 20 ਫੌਜੀ ਸ਼ਹੀਦੀ ਪ੍ਰਾਪਤ ਕਰ ਗਏ। ਇਕੱਲਾ ਸਿਗਨਲਮੈਨ ਗੁਰਮੁਖ ਸਿੰਘ ਹੀ ਬਚਿਆ ਸੀ। ਸਿਗਨਲਮੈਨ ਗੁਰਮੁਖ ਸਿੰਘ ਨੇ ਕਰਨਲ ਹਾਰਟਨ ਨੂੰ ਸਿਗਨਲ ਦਿੱਤਾ ਕਿ ਮੇਰੇ ਸਾਥੀ ਸ਼ਹੀਦ ਹੋ ਚੁੱਕੇ ਹਨ, ਮੈਂ ਇਕੱਲਾ ਹੀ ਬਚਿਆ ਹਾਂ, ਮੈਨੂੰ ਸਿਗਨਲ ਬੰਦ ਕਰਨ ਦਾ ਹੁਕਮ ਦਿੱਤਾ ਜਾਵੇ ਤਾਂ ਕਿ ਮੈਂ ਵੀ ਆਪਣੇ ਸਾਥੀਆਂ ਨਾਲ ਸ਼ਾਮਲ ਹੋ ਜਾਵਾਂ। ਸੋ ਉਸਨੇ ਸਿਗਨਲ ਨੂੰ ਬੰਦ ਕੀਤਾ ਤੇ ਜੈਕਾਰਾ ਗਜਾ ਕੇ ਬੰਦੂਕ ਦੇ ਬੋਨਟ ਨਾਲ 20 ਤੋਂ ਵਧੇਰੇ ਦੁਸ਼ਮਣਾਂ ਨੂੰ ਢੇਰ ਕਰ ਦਿੱਤਾ ਤੇ ਸ਼ਹੀਦੀ ਪ੍ਰਾਪਤ ਕਰ ਗਿਆ। ਅਖੀਰ ਦੁਸ਼ਮਣ ਨੇ ਗੜ੍ਹੀ ਨੂੰ ਅੱਗ ਲਗਾ ਦਿੱਤੀ। ਅਜਿਹੀ ਸੀ ਬਹਾਦਰੀ ਦੀ ਇਹ ਅਦੁੱਤੀ ਦਾਸਤਾਨ। ਭਾਰਤੀ ਫੌਜੀਆਂ ਨੇ ਦੁਸ਼ਮਣਾਂ ਨੂੰ ਜਿਉਂਦੇ ਜੀ ਗੜ੍ਹੀ ਦੇ ਲਾਗੇ ਨਹੀਂ ਢੁਕਣ ਦਿੱਤਾ। ਇਹ ਸਭ ਦੇਖ ਕੇ ਦੁਸ਼ਮਣ ਹੈਰਾਨ ਸੀ ਕਿ ਇੰਨੀ ਘੱਟ ਗਿਣਤੀ ਫੌਜ ਨੇ ਉਹਨਾਂ ਦੇ ਨੱਕ ਵਿੱਚ ਦਮ ਕਰ ਰੱਖਿਆ ਸੀ। ਸਾਰਾਗੜ੍ਹੀ ਦੇ ਯੋਧਿਆਂ ਦੀ ਇਹ ਖਬਰ ਜਦੋਂ ਲੰਡਨ ਬ੍ਰਿਟਿਸ਼ ਪਾਰਲੀਮੈਂਟ ਵਿੱਚ ਪਹੁੰਚੀ ਤਾਂ ਪਾਰਲੀਮੈਂਟ ਦੇ ਦੋਵਾਂ ਸਦਨਾਂ ਵਿੱਚ ਮੈਂਬਰਾਂ ਨੇ ਖੜ੍ਹੇ ਹੋ ਕੇ ਸਿੱਖ ਯੋਧਿਆਂ ਨੂੰ ਸ਼ਰਧਾਂਜਲੀਆਂ ਭੇਟ ਕੀਤੀਆਂ। ਦੁਨੀਆ ਭਰ ਵਿੱਚ ਇਸ ਲੜਾਈ ਦੀ ਚਰਚਾ ਹੋਈ ਤੇ ਸੰਸਾਰ ਭਰ ਵਿੱਚ ਇਸ ਦੀਆਂ ਖਬਰਾਂ ਪ੍ਰਕਾਸ਼ਿਤ ਹੋਈਆਂ। ਸਿੱਖ ਕੌਮ ਦੀ ਬਹਾਦਰੀ ਦੀਆਂ ਧੁੰਮਾਂ ਵਿਸ਼ਵ ਭਰ ਵਿੱਚ ਪੈ ਗਈਆਂ। ਇੰਗਲੈਂਡ ਦੀ ਰਾਣੀ ਆਪ ਵੀ ਇਸ ਕਾਰਨਾਮੇ ਤੋਂ ਬਹੁਤ ਪ੍ਰਭਾਵਿਤ ਹੋਈ।
ਬਰਤਾਨੀਆ ਰਾਜ ਦੀ ਸਰਕਾਰ ਨੇ ਸਨਮਾਨ ਦੇ ਤੌਰ ਤੇ ਸਭ ਤੋਂ ਵੱਡਾ ਸਨਮਾਨ ਇੰਡੀਅਨ ਆਰਡਰ ਆਫ ਮੈਰਿਟ ਹਰ ਇੱਕ ਸ਼ਹੀਦ ਸਿੱਖ ਨੂੰ ਸ਼ਹੀਦ ਹੋਣ ਉਪਰੰਤ ਭੇਟ ਕਰਕੇ ਸਨਮਾਨਿਤ ਕੀਤਾ। ਇਸ ਤੋਂ ਇਲਾਵਾ ਹਰ ਸ਼ਹੀਦ ਦੇ ਪਰਿਵਾਰ ਨੂੰ 2-2 ਮੁਰੱਬੇ ਜ਼ਮੀਨ, 5-500 ਰੁਪਏ ਨਗਦ ਪ੍ਰਤੀ ਫੌਜੀ ਮਦਦ ਦੇ ਤੌਰ ਤੇ ਦਿੱਤੇ ਗਏ, ਜੋ ਕਿ ਉਸ ਸਮੇਂ ਬਹੁਤ ਵੱਡੀ ਰਕਮ ਸੀ। ਇੰਡੀਅਨ ਆਰਡਰ ਆਫ ਮੈਰਿਟ ਦਾ ਸਨਮਾਨ ਉਸ ਸਮੇਂ ਵਿਕਟੋਰੀਆ ਕ੍ਰਾਸ ਤੇ ਅੱਜ ਦੇ ਪਰਮਵੀਰ ਚੱਕਰ ਦੇ ਸਮਾਨ ਹੀ ਮੰਨਿਆ ਜਾਂਦਾ ਹੈ। ਇਸ ਯੁੱਧ ਤੋਂ ਪਹਿਲਾਂ ਤੇ ਬਾਅਦ ਵਿੱਚ ਇੰਨਾ ਵੱਡਾ ਇਕੱਠਾ ਸਨਮਾਨ ਕਿਸੇ ਵੀ ਪਲਟਨ ਨੂੰ ਅੱਜ ਤੱਕ ਨਹੀਂ ਮਿਲਿਆ। ਇਸ ਬਹਾਦਰੀ ਦੀ ਦਾਸਤਾਨ ਫਰਾਂਸ ਦੇ ਸਕੂਲਾਂ ਦੇ ਸਿਲੇਬਸ ਵਿੱਚ ਪੜ੍ਹਾਈ ਜਾਂਦੀ ਹੈ। ਯੂਨੈਸਕੋ ਨੇ ਇਸ ਲੜਾਈ ਨੂੰ ਮਾਨਤਾ ਦੇ ਕੇ ਦੁਨੀਆ ਦੀਆਂ ਬਿਹਤਰੀਨ 8 ਲੜਾਈਆਂ ਵਿੱਚ ਸ਼ਾਮਲ ਕੀਤਾ ਹੈ। ਇੰਗਲੈਂਡ ਅਤੇ ਕੈਨੇਡਾ ਵਿੱਚ ਸਾਰਾਗੜ੍ਹੀ ਦਿਵਸ ਕਾਫੀ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ। ਅਫਸੋਸ ਕਿ ਭਾਰਤ ਦੀਆਂ ਸਰਕਾਰਾਂ ਨੇ ਇਸ ਇਤਿਹਾਸ ਨੂੰ ਅਣਗੌਲਿਆ ਕਰ ਦਿੱਤਾ ਹੈ ਅਤੇ ਕਿਸੇ ਵੀ ਸਕੂਲ ਵਿੱਚ ਨਾ ਤਾਂ ਇਸ ਇਤਿਹਾਸ ਬਾਰੇ ਪੜ੍ਹਾਇਆ ਜਾਂਦਾ ਹੈ ਤੇ ਨਾ ਹੀ ਇਸ ਇਤਿਹਾਸ ਦਾ ਕਿਸੇ ਨੂੰ ਪਤਾ ਹੈ। ਅਸੀਂ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ ਇਸ ਸੂਰਬੀਰਾਂ ਦੇ ਇਤਿਹਾਸ ਨੂੰ ਸਾਰਿਆਂ ਨਾਲ ਸਾਂਝਾ ਜ਼ਰੂਰ ਕਰਿਓ ਤੇ ਆਪਣੇ ਬੱਚਿਆਂ ਨੂੰ ਵੀ ਇਹ ਵੀਡੀਓ ਜ਼ਰੂਰ ਦਿਖਾਇਓ ਤਾਂ ਕਿ ਉਹ ਇਸ ਮਾਣਮੱਤੇ ਇਤਿਹਾਸ ਬਾਰੇ ਜਾਣ ਸਕਣ। ਇੱਧਰਲੇ ਪਾਸੇ ਦੀਵਾਨ ਹਾਲ ਬਣਿਆ ਹੋਇਆ। ਇਹ ਦੀਵਾਨ ਹਾਲ ਉਦੋਂ ਵਰਤਦੇ ਆ ਜਦੋਂ ਕੋਈ ਇੱਥੇ ਇਹਨਾਂ ਦਾ ਦਿਨ ਮਨਾਇਆ ਜਾਂਦਾ ਜਾਂ ਕੋਈ ਪ੍ਰੋਗਰਾਮ ਹੁੰਦਾ ਵਾ। ਇਹਦੇ ਵਿੱਚ ਵੀ ਫੋਟੋਆਂ ਲੱਗੀਆਂ ਹੋਈਆਂ। ਇਹਦੇ ਵਿੱਚ ਉਹਨਾਂ 21 ਸੂਰਬੀਰ ਬਹਾਦਰਾਂ ਦੀਆਂ, ਉਹਨਾਂ ਸ਼ਹੀਦਾਂ ਦੀਆਂ ਫੋਟੋ ਲੱਗੀਆਂ ਹੋਈਆਂ ਵਾ। ਸਾਹਮਣੇ ਤੁਹਾਨੂੰ ਉਹ ਵੀ ਦਿਖਾਉਨੇ ਆ। ਬਹੁਤ ਸੋਹਣਾ ਇਹ ਵੀ ਬਣਾਇਆ ਗਿਆ ਹਾਲ। ਇਹਨੂੰ ਉਦੋਂ ਵਰਤਦੇ ਆ ਜਦੋਂ ਇੱਥੇ ਇਹਨਾਂ ਸ਼ਹੀਦਾਂ ਦਾ ਦਿਨ ਮਨਾਉਂਦੇ ਆ ਜਾਂ ਕੋਈ ਹੋਰ ਪ੍ਰੋਗਰਾਮ ਹੁੰਦਾ ਵਾ। ਕੋਈ ਇੱਥੇ ਸੇਵਾਦਾਰ ਜਿਹੜੇ ਸੀਗੇ ਵੀਰ, ਉਹ ਦੱਸਦੇ ਸੀਗੇ ਵੀ ਇਹਨੂੰ ਉਦੋਂ ਵਰਤਿਆ ਜਾਂਦਾ ਹਾਲ ਨੂੰ। ਤੇ ਇਹ 21 ਸਿੱਖਾਂ ਦੀਆਂ, ਉਹਨਾਂ ਯੋਧਿਆਂ ਦੀਆਂ, ਉਹਨਾਂ ਸ਼ਹੀਦਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਵਾ 21 ਸਿੱਖਾਂ ਦੀਆਂ। ਸਾਰਿਆਂ ਦੇ ਨਾਲ ਨਾਲ ਰੈਂਕ ਲਿਖ ਕੇ ਤੇ ਰੈਂਕ ਦੇ ਨਾਲ ਨਾਲ ਹੀ ਉਹਨਾਂ ਦੇ ਨਾਂ, ਉਹਨਾਂ ਦੀ ਉਮਰ ਵੀ ਲਿਖੀ ਹੋਈ ਆ। ਭਾਰਤੀ ਰੈਂਕ ਨੰਬਰ 165 ਹਵਲਦਾਰ ਈਸ਼ਰ ਸਿੰਘ ਜੀ, 1858 ਚ ਇਹਨਾਂ ਦਾ ਜਨਮ ਹੋਇਆ ਤੇ 1897 ਚ ਉਦੋਂ ਇਹ ਸਾਰਾਗੜ੍ਹੀ ਦੀ ਲੜਾਈ ਦੇ ਵਿੱਚ ਸ਼ਹੀਦ ਹੋਏ ਆ। ਸੁਪੁੱਤਰ ਸਰਦਾਰ ਦੌਲਾ ਸਿੰਘ, ਸ਼ਹੀਦੀ ਸਮਾਂ ਉਮਰ 39 ਸਾਲ। ਤਕਰੀਬਨ ਇੰਨੀ ਕੁ ਉਮਰ ਹੀ ਆ ਸਾਰਿਆਂ ਦੀ, ਕਿਸੇ ਦੀ 28, ਕਿਸੇ ਦੀ 32, ਕਿਸੇ ਦੀ 30, ਇੱਕ 24 ਸਾਲ ਆ, 29, 27, 40 ਦੇ ਲਗਭਗ, ਬਸ ਇੰਨੀ ਕੁ ਉਮਰ ਆ, 40 ਕੁ ਦੇ ਲਗਭਗ ਹੀ ਆ ਤਕਰੀਬਨ। 22 23 ਕੁ ਸਾਲ ਤੋਂ ਲੈ ਕੇ 40 ਦੇ ਵਿੱਚ ਵਿੱਚ 21 ਸਿੱਖਾਂ ਦੀ ਉਮਰ ਤਕਰੀਬਨ ਸਾਰਿਆਂ ਦੀ ਹੋਈ।
ਸ਼੍ਰੀ ਨਾਨਕਸਰ ਸੱਚਖੰਡ ਦੀਵਾਨ ਹਾਲ, ਸਾਰਾਗੜ੍ਹੀ, ਫਿਰੋਜ਼ਪੁਰ। ਇਸ ਪਵਿੱਤਰ ਸਥਾਨ ਤੇ ਬਾਬਾ ਨੰਦ ਸਿੰਘ ਜੀ ਨਾਮ ਸਿਮਰਨ ਦੀ ਕਮਾਈ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਗੁਰੂ ਨਾਨਕ ਦੇਵ ਜੀ ਦੇ ਪ੍ਰਤੱਖ ਦਰਸ਼ਨ ਕੀਤੇ ਬਾਬਾ ਨੰਦ ਸਿੰਘ ਜੀ ਨੇ। ਗੁਰੂ ਸਾਹਿਬ ਨੇ ਬਾਬਾ ਨੰਦ ਸਿੰਘ ਜੀ ਅਤੇ ਬਾਬਾ ਜਵੰਦ ਸਿੰਘ ਜੀ ਨਾਲ ਕੁਝ ਦਰਗਾਹੀ ਬਚਨ ਕੀਤੇ। ਬਾਬਾ ਈਸ਼ਰ ਸਿੰਘ ਜੀ ਹਰ ਸਾਲ ਮਹਾਂਪੁਰਖਾਂ ਦੇ ਇਸ ਅਸਥਾਨ ਤੇ ਕਈ ਦਿਨ ਦੀਵਾਨ ਸਜਾ ਕੇ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜਿਆ ਕਰਦੇ ਸਨ। ਇੱਥੇ ਸਲੋਗਨ ਵੀ ਬੜੇ ਸੋਹਣੇ ਲਿਖੇ ਹੋਏ ਆ, ਅੱਜ ਤੁਹਾਨੂੰ ਪੜ੍ਹਾਉਣੇ ਆ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 400ਵੇਂ ਪ੍ਰਕਾਸ਼ ਉਤਸਵ ਨੂੰ ਸਮਰਪਿਤ ਸਲੋਗਨ ਲਿਖਿਆ, ਰੁੱਖਾਂ ਨੂੰ ਨਾ ਕੱਟੋ ਭਾਈ, ਕੁਝ ਤਾਂ ਨੇਕੀ ਖੱਟੋ ਭਾਈ। ਰੁੱਖਾਂ ਨੂੰ ਨਾ ਕੱਟੋ ਭਾਈ, ਕੁਝ ਤਾਂ ਨੇਕੀ ਖੱਟੋ ਭਾਈ। ਵਾਕਈ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਆ, ਰੁੱਖਾਂ ਨੂੰ ਕੱਟਣਾ ਨਹੀਂ ਚਾਹੀਦਾ। ਇਹ ਵੀ ਬਹੁਤ ਸੋਹਣਾ ਸਲੋਗਨ ਇੱਥੇ ਲਿਖਿਆ ਸੀ ਜਿਹੜਾ ਤੁਹਾਨੂੰ ਦਿਖਾਇਆ। ਗੁਰਦੁਆਰਾ ਸਾਹਿਬ ਦਾ ਜਿਹੜਾ ਆਲਾ ਦੁਆਲਾ ਉਹ ਬਹੁਤ ਸੋਹਣਾ ਵਾ, ਕਿਉਂਕਿ ਇੱਥੇ ਗ੍ਰੀਨਰੀ ਬਹੁਤ ਜ਼ਿਆਦਾ ਵਾ, ਹਰੇਵਾਈ ਬਹੁਤ ਜ਼ਿਆਦਾ ਵਾ, ਕਿਉਂਕਿ ਪਾਰਕਾਂ ਦੇ ਵਿੱਚ ਘਾਹ ਤੇ ਪਾਸੇ ਜਿਹੜੇ ਆਹ ਹੈਗੇ ਆ ਨਿੱਕੇ ਆਪਣੇ ਫੁੱਲਦਾਰ ਬੂਟੇ ਆ ਤੇ ਨਾਲ ਵੱਡੇ ਜਿਹੜੇ ਆ ਛਾਂਦਾਰ ਬੂਟੇ ਵੀ ਬਹੁਤ ਜ਼ਿਆਦਾ ਵਾ। ਛਾਂ ਹੀ ਛਾਂ ਵਾ ਇੱਥੇ। ਵੇਖੋ ਕਿੰਨਾ ਸੋਹਣਾ ਨਜ਼ਾਰਾ ਵਾ। ਬਹੁਤ ਸਾਰੇ ਲੋਕ ਆਉਣ ਜਾਣ ਵਾਲੇ ਵੀ ਇੱਥੇ ਪਾਰਕ ਦੇ ਵਿੱਚ 5-10 ਮਿੰਟ ਬੈਠਦੇ ਆ ਕੇ, ਬਹੁਤ ਵਧੀਆ ਲੱਗਦਾ ਤੇ ਬਹੁਤ ਹੀ ਸ਼ਾਂਤ ਜਗ੍ਹਾ, ਬੜੀ ਸੋਹਣੀ ਸੁੰਦਰ ਜਗ੍ਹਾ ਬਣਾਈ ਹੋਈ ਆ। ਇਹ ਆਲਾ ਦੁਆਲਾ ਗੁਰਦੁਆਰਾ ਸਾਹਿਬ ਦਾ ਸਾਰਾ ਹੀ ਤਕਰੀਬਨ ਇਦਾਂ ਦਾ ਵਾ। ਵੇਖੋ ਕਿੰਨੇ ਵਧੀਆ ਬੂਟੇ ਲੱਗੇ ਆ, ਨਿਸ਼ਾਨ ਸਾਹਿਬ ਵੀ ਬੂਟਿਆਂ ਦੇ ਵਿਚਾਲੇ ਆ ਬਿਲਕੁਲ। ਉਧਰ ਨੂੰ ਵੀ ਕੈਮਰਾ ਮਾਰ ਕੇ ਦਿਖਾ ਦਿਓ। ਵੱਡੇ ਬੂਟਿਆਂ ਦੇ ਵਿੱਚ ਨਿਸ਼ਾਨ ਸਾਹਿਬ ਆ, ਉਧਰ ਗੁਰਦੁਆਰਾ ਸਾਹਿਬ ਆ ਜਾਂਦਾ ਵਾ ਸਾਹਮਣੇ ਬਿਲਕੁਲ। ਬਹੁਤ ਹੀ ਸੋਹਣਾ ਨਜ਼ਾਰਾ ਵਾ, ਫੁੱਲ ਬੂਟੇ ਬਹੁਤ ਜ਼ਿਆਦਾ ਵਾ, ਵੱਡੇ ਰੁੱਖ ਬਹੁਤ ਜ਼ਿਆਦਾ ਵਾ, ਛਾਂ ਬੜੀ ਸੰਘਣੀ ਆ ਤੇ ਪਾਰਕਾਂ ਬਹੁਤ ਸੋਹਣੀਆਂ ਬਣੀਆਂ ਹੋਈਆਂ ਆਲੇ ਦੁਆਲੇ। ਤੇ ਜਦੋਂ ਵੀ ਕਦੇ ਫਿਰੋਜ਼ਪੁਰ ਦੇ ਇਲਾਕੇ 'ਚ ਤੁਹਾਨੂੰ ਆਉਣ ਦਾ ਮੌਕਾ ਮਿਲੇ ਤੇ ਜ਼ਰੂਰ ਇੱਥੇ ਜੋ ਇਹ ਸਾਰਾਗੜ੍ਹੀ ਸਾਹਿਬ ਗੁਰਦੁਆਰਾ ਸਾਹਿਬ 21 ਸ਼ਹੀਦਾਂ ਦੀ ਯਾਦ ਦੇ ਵਿੱਚ ਬਣਿਆ ਹੋਇਆ, ਇੱਥੇ ਜ਼ਰੂਰ ਦਰਸ਼ਨ ਮੇਲੇ ਕਰਕੇ ਜਾਇਓ। ਦਰਸ਼ਨ ਕਰਾਉਂਦਿਆਂ ਤੋਂ ਬਹੁਤ ਸਾਰੀਆਂ ਭੁੱਲ ਗਲਤੀਆਂ ਵੀ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।